ਘਰ ਦੇ ਅੰਦਰ ਵਿਛਿਆ ਹੋਇਆ ਸੱਥਰ ਤੇ ਮਾਤਮ ਮਨਾ ਰਹੇ ਇਹਨਾਂ ਪਰਿਵਾਰਕ ਮੈਂਬਰਾਂ ਦੇ ਉੱਪਰ ਦਰਅਸਲ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਇਸ ਪਰਿਵਾਰ ਨੇ ਆਪਣੇ ਜਵਾਨ ਪੁੱਤ ਨੂੰ ਗਵਾ ਲਿਆ, ਜਿਸ ਦੇ ਚਲਦਿਆਂ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਛਾਇਆ ਹੋਇਆ ਤੇ ਪਰਿਵਾਰ ਆਪਣੇ ਮ੍ਰਿਤਕ ਪੁੱਤ ਦੇ ਇਨਸਾਫ ਦੀ ਮੰਗ ਕਰ ਰਿਹਾ। ਜੀ ਹਾਂ, ਤਸਵੀਰਾਂ ਵਿੱਚ ਦਿਖਾਈ ਦੇ ਰਿਹਾ ਇਹ ਨੌਜਵਾਨ ਦਰਅਸਲ ਇਸੇ ਨੌਜਵਾਨ ਦੀ ਮੌਤ ਹੋਈ ਹੈ ਤੇ ਮ੍ਰਿਤਕ ਦੇ ਪਰਿਵਾਰ ਦਾ ਹਰ ਇੱਕ ਮੈਂਬਰ ਇਨਸਾਫ ਦੀ ਗੁਹਾਰ ਲਗਾ ਰਿਹਾ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਪੂਰਾ ਮਾਮਲਾ ਕੀ ਹੈ। ਦਰਅਸਲ ਮਨਜਿੰਦਰ ਸਿੰਘ ਯਾਨੀ ਕਿ ਮ੍ਰਿਤਕ ਆਪਣੇ ਦੋਸਤਾਂ ਦੇ ਨਾਲ ਜਨਮਦਿਨ ਦੀ ਪਾਰਟੀ ਮਨਾਉਣ ਦੇ ਲਈ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਉਹਨਾਂ ਦੇ ਬੇਟੇ ਦੀ ਲਾਸ਼ ਨਹਿਰ ਦੇ ਵਿੱਚੋਂ ਮਿਲੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤ ਦਾ ਕਤਲ ਹੋਇਆ ਹੈ।
ਮੇਰੇ ਬੇਟੇ ਨੂੰ ਜੀ ਇਹਨਾਂ ਨੇ ਘਰੋਂ ਸੱਦ ਕੇ ਲਿਜਾ ਕੇ ਮਾਰਿਆ ਜੀ। ਕਹਿੰਦੇ ਜਨਮ ਦਿਨ ਹੈ, ਜਨਮ ਦਿਨ ਦੀ ਪਾਰਟੀ ਕਰਨੀ ਹੈ ਜੀ।
ਕੌਣ ਲੈ ਕੇ ਗਏ ਸੀ ਤੁਹਾਡੇ ਬੇਟੇ ਨੂੰ?
ਉਹਦੇ ਦੋਸਤ ਲੈ ਕੇ ਗਏ ਸੀ ਜੀ।
ਕੀ ਕਹਿ ਕੇ ਲੈ ਗਏ ਸੀ ਵੀ ਕਿੱਥੇ ਗਏ ਸੀ?
ਦਰਿਆ ਤੇ ਜੀ, ਉਹ ਕਹਿੰਦੇ ਜੀ ਪਾਰਟੀ ਕਰਨੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੇਟੇ ਨੂੰ ਦਰਿਆ 'ਚ ਇਹਨਾਂ ਨੇ?
ਜੀ ਉਹ ਫੋਨ ਕਰਦੇ ਸੀ, ਫੋਨ ਚੱਕਦੇ ਨਹੀਂ ਸੀ ਹੈਗੇ ਜੀ। ਮੁੰਡਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਤੁਹਾਡੇ ਬੇਟੇ ਨੇ ਛਾਲ ਮਾਰਤੀ ਦਰਿਆ 'ਚ।
ਕਿੰਨੇ ਟਾਈਮ ਬਾਅਦ ਉਹ ਤੁਹਾਡੇ ਬੱਚੇ ਦੀ ਲਾਸ਼ ਦਰਿਆ 'ਚ ਕੱਢੀ ਗਈ?
ਤਕਰੀਬਨ 11-12 ਵਜੇ ਕੱਢੀ ਗਈ ਜੀ।
ਤੁਹਾਡੀ ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਸਾਡੀ ਇਹੀ ਮੰਗ ਹੈ ਜੀ ਵੀ ਸਾਨੂੰ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਇਨਸਾਫ ਚਾਹੀਦਾ ਜੀ, ਉਹਨਾਂ ਦਾ ਪਰਚਾ ਕੱਟਿਆ ਜਾਵੇ।
ਅਸੀਂ ਫੋਨ ਕਰਦੇ ਸੀ, ਮਨਜਿੰਦਰ ਸਿੰਘ ਮਿੰਟੂ ਫੋਨ ਨਹੀਂ ਸੀ ਚੱਕਦਾ ਜੀ। ਬਾਅਦ ਚ ਇਹਨਾਂ ਫੋਨ ਚੱਕਿਆ ਜੀ ਮੁੰਡਿਆਂ ਨੇ, ਇਹ ਕਹਿੰਦੇ ਉਹ ਦਰਿਆ 'ਚ ਛਾਲ ਮਾਰ ਗਿਆ ਜੀ।
ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਦੀ ਉਮਰ 23 ਸਾਲ ਹੈ ਜੀ।
ਕੀ ਕਰਦਾ ਸੀ ਤੁਹਾਡਾ ਬੇਟਾ?
ਖੇਤੀਬਾੜੀ ਕਰਦਾ ਜੀ।
ਕੀ ਮੰਗ ਕੀ ਹੈ ਤੁਹਾਡੀ ਹੁਣ ਪ੍ਰਸ਼ਾਸਨ ਤੋਂ?
ਸਾਡੀ ਇਹੀ ਮੰਗ ਹੈ ਉਹਨਾਂ ਦਾ ਪਰਚਾ ਹੋਵੇ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਪਹਿਲੋਂ ਵੀ ਕੋਈ ਲਾਗ ਡਾਟ ਸੀ ਹੈ ਸੀ ਉਹਨਾਂ ਨਾਲ ਉਹਨਾਂ ਦੀ?
ਪਹਿਲੋਂ ਜੀ ਦੂਜਾ ਗੁਰਵਿੰਦਰ ਸਿੰਘ ਨੇ ਉਹਨੂੰ ਇੱਕ ਦਿਨ ਕੁੱਟਿਆ ਜੀ ਫੜ ਕੇ, ਜੋ ਸਾਨੂੰ ਪਤਾ ਨਹੀਂ ਲੱਗਾ। ਤੇ ਉਦੋਂ ਬਾਅਦ ਮਨਜਿੰਦਰ ਸਿੰਘ ਬੁਲਟ ਮੋਟਰਸਾਈਕਲ ਤੇ ਜਾ ਰਿਹਾ ਸੀ, ਉਹਦੇ 'ਚ ਇਹਨਾਂ ਨੇ ਪਿੱਛੋਂ ਗੱਡੀ ਮਾਰੀ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਦਰਿਆ ਦੇ ਵਿੱਚ ਧੱਕਾ ਦਿੱਤਾ ਗਿਆ?
ਬਸ ਹੈ ਜੀ ਉੱਥੇ ਇਹ ਤਿੰਨ ਜਣੇ ਪਾਰਟੀ ਕਰ ਰਹੇ ਸੀ ਜੀ।
ਮੌਕੇ ਤੇ ਫੜੇ ਗਏ?
ਹਾਂਜੀ, ਮੌਕੇ ਤੇ ਫੜੇ ਗਏ ਆ ਜੀ। 5 ਦਿਨ 5 ਤਰੀਕ ਨੂੰ ਅਸੀਂ ਰਾਤ ਦੇ 10 ਵਜੇ ਤੱਕ ਮੁੰਡੇ ਪਿੰਡ ਦੇ ਟੁੱਬੀਆਂ ਮਾਰ ਕੇ ਤੇ ਜਾਂ ਲੱਭਦੇ ਰਹੇ, ਨਹੀਂ ਲੱਭੀ ਜੀ। ਤੇ ਸ਼ਾਮ ਨੂੰ ਫਿਰ ਅਸੀਂ ਪਹਿਰਾ ਦਿੱਤਾ ਜੀ ਦਰਿਆ ਦੇ। ਸਵੇਰੇ ਅਸੀਂ ਦੂਜਾ ਗੋਤਾਖੋਰ ਮੰਗਾਏ ਉੱਥੋਂ ਨੰਗਲ ਤੋਂ, ਰੋਪੜ ਤੋਂ। ਉਹਨਾਂ ਨੇ ਆ ਕੇ 11 ਕੁ ਵਜੇ ਦੇ ਕਰੀਬ ਤੱਕ ਉਹਨਾਂ ਦਰਿਆ ਚੋਂ ਬੱਚਾ ਕੱਢਿਆ ਜੀ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਪ੍ਰਸ਼ਾਸਨ ਅਧਿਕਾਰੀ ਨੂੰ ਕੋਈ ਸੂਚਿਤ ਕੀਤਾ ਗਿਆ ਸੀ?
ਹਾਂਜੀ, ਕੀਤਾ ਜੀ। ਅਸੀਂ ਪ੍ਰਸ਼ਾਸਨ ਬਲਾਚੌਰ ਨੂੰ ਕੀਤਾ ਸੂਚਿਤ। ਉੱਥੋਂ ਮੈਡਮ ਸਾਹਿਬ ਆਏ ਜੀ। ਪਹਿਲਾਂ ਤਾਂ ਆਉਂਦੇ ਹੀ ਉਹ ਸਾਡੇ ਬੱਚੇ ਉੱਥੇ ਕੋਈ ਗੱਲ ਕਰ ਰਹੇ ਸੀ, ਆਂਦੀ ਮੈਂ ਤੁਹਾਡੇ ਤੇ ਪਰਚਾ ਦੇ ਦੇਣਾ। ਅਸੀਂ ਆ ਵੀ ਜਦ ਸਾਨੂੰ ਦੁੱਖ ਆ, ਬੱਚੇ ਬੋਲਦੇ ਆ, ਤੇ ਤੂੰ ਪਰਚਾ ਕਿਵੇਂ? ਆਂਦੀ ਮੇਰੇ ਕੋਲ ਪਾਵਰ ਆ, ਮੈਂ ਪਰਚਾ ਦਿਆਂਗੀ। ਉਦੋਂ ਬਾਅਦ ਜੀ ਰਾਤ ਨੂੰ 12 ਕੁ ਵਜੇ ਦੇ ਕਰੀਬ, 11 ਵਜੇ, 11 ਵਜੇ ਦੇ ਕਰੀਬ ਉਹਨਾਂ ਦੋ ਮੁਲਜ਼ਮਾਂ ਨੂੰ ਫੜ ਕੇ ਲੈ ਗਏ ਜੀ, ਅਰੈਸਟ ਕਰਕੇ, ਜੋ ਕਿ ਦੋ ਰਾਤਾਂ ਉੱਥੇ ਥਾਣੇ 'ਚ ਰਹੇ ਜੀ। ਤੀਜੀ ਰਾਤ ਉਹਨਾਂ ਨੇ ਉਹਨਾਂ ਨੂੰ ਛੱਡਤਾ ਜੀ।
ਬੱਚੇ ਦਾ ਪੋਸਟਮਾਰਟਮ ਕਰਾਤਾ ਜੀ?
ਨਹੀਂ ਜੀ, ਕਰਾਤਾ। ਉਹ ਜ਼ਿਆਦਾ ਉਹਨਾਂ ਬੰਦੇ ਛੱਡਤੇ ਜੀ। ਉਹ ਜਿੰਨਾ ਚਿਰ ਪਰਚਾ ਨਹੀਂ ਕਰਦੇ ਓਨਾ ਚਿਰ ਅਸੀਂ ਉਹ ਰੱਖਿਆ ਆ ਜੀ।
ਹੁਣ ਪ੍ਰਸ਼ਾਸਨ ਤੋਂ ਮੰਗ ਕੀ ਹੈ ਜੀ ਤੁਹਾਡੀ?
ਪ੍ਰਸ਼ਾਸਨ ਸਾਨੂੰ ਇਹੀ ਦਬਾਅ ਪਾ ਰਿਹਾ ਜੀ, ਰਾਜੀਨਾਮਾ ਕਰੋ, SHO ਵੀ ਤੇ ਡਿਪਟੀ ਵੀ, ਡਿਪਟੀ ਸਾਹਿਬ ਵੀ, ਵੀ ਤੁਸੀਂ ਤੁਹਾਡਾ ਤਾਂ ਬੱਚਾ ਮਰ ਗਿਆ, ਬਈ ਦੂਜੇ ਦੋ ਬੱਚੇ ਜਿਨ੍ਹਾਂ ਨਾਲ ਤੁਸੀਂ ਨਾਂ ਲੈਂਦੇ ਜੇ, ਬਈ ਉਹਨਾਂ ਦੀ ਲਾਈਫ ਖਰਾਬ ਨਾ ਹੋਵੇ, ਬਈ ਉਹਨਾਂ ਨੂੰ ਤੁਸੀਂ ਰਾਜੀਨਾਮਾ ਕਰ ਲਓ।
ਤੁਸੀਂ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨਾ ਹੈ ਜੀ ਵੀ ਉਹਨਾਂ ਦੇ ਕਰੜੀ ਤੇ ਕਰੜੀ ਕਾਰਵਾਈ ਕੀਤੀ ਜਾਵੇ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਉੱਥੇ ਹੀ ਮ੍ਰਿਤਕ ਦੀ ਭੈਣ, ਜੋ ਕਿ ਆਪਣੇ ਭਰਾ ਨੂੰ ਗਵਾ ਚੁੱਕੀ ਹੈ, ਉਸ ਦਾ ਕਹਿਣਾ ਹੈ ਕਿ ਉਸ ਦੇ ਭਰਾ ਦਾ ਕਤਲ ਹੋਇਆ ਤੇ ਉਹਨਾਂ ਨੂੰ ਇਨਸਾਫ ਚਾਹੀਦਾ ਹੈ।
ਮੇਰੇ ਭਰਾ ਨੂੰ ਘਰੋਂ ਸੱਦ ਕੇ ਲੈ ਗਏ ਵੀ ਬਰਥਡੇ ਮਨਾਉਣਾ। ਉੱਥੇ ਜਾ ਕੇ ਉਹਨੂੰ ਕੁਝ ਪਿਆ ਕੇ ਖਵਾ ਕੇ ਦਰਿਆ 'ਚ ਸਿੱਟਤਾ, ਮਾਰਤਾ। 3 ਸਾਲ ਦੀ ਕਮਾਈ ਪਹਿਲਾਂ ਕੁੜੀ ਖਾਂਦੀ ਰਹੀ, ਫਿਰ ਉਹਨੂੰ ਹੁਣ ਮਾਰ ਦਿੱਤਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਭਰਾ ਨੂੰ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਜੀ?
ਜਦੋਂ ਘਰ ਨਹੀਂ ਆਉਂਦਾ ਸੀ ਫਿਰ ਫੋਨ ਕੀਤਾ ਉਹਨਾਂ ਨੇ।
6 ਵਜੇ ਫੋਨ ਆਇਆ
ਪਹਿਲਾਂ ਘਰੇ ਨਹੀਂ ਆਇਆ, ਜਦੋਂ ਫੋਨ ਕੀਤਾ ਕਹਿੰਦੇ ਉਹ ਤਾਂ ਛਾਲ ਮਾਰ ਗਿਆ ਦਰਿਆ 'ਚ।
ਭਰਾ ਤੁਹਾਡਾ ਤੁਹਾਡੇ ਤੋਂ ਛੋਟਾ ਸੀ ਕਿ ਤੁਹਾਡੇ ਤੋਂ ਵੱਡਾ ਸੀ?
ਮੇਰੇ ਤੋਂ ਛੋਟਾ ਸੀ।
ਪੜ੍ਹਦਾ ਸੀ ਕਿ?
ਖੇਤੀਬਾੜੀ ਕਰਦਾ ਸੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਇਹ ਹੈ ਵੀ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ।
ਕੁਛ ਨਹੀਂ ਸੀ, ਚੰਗਾ ਭਲਾ ਬੱਚਾ ਸਾਡਾ, ਹੋਣਹਾਰ, ਨਾ ਕੋਈ ਨਸ਼ਾ ਪੱਤਾ ਸੀ ਉਹਨੂੰ। ਆੜੀ ਆ, ਉਹਦੇ ਦੋ ਮੁੰਡੇ ਆ, ਦੋਸਤ ਆ। ਪਹਿਲਾਂ ਤਾਂ ਉਹਨਾਂ ਦੇ ਘਰੇ ਹੀ ਰਹਿੰਦਾ ਸੀ, ਉਹਨਾਂ ਦੇ ਘਰੇ ਖਾਂਦਾ ਪੀਂਦਾ ਸਭ ਕੁਝ ਸੀ। ਮੁੰਡੇ ਦੀ ਗੱਲਬਾਤ ਹੋਣੀ ਪਤਾ ਨਹੀਂ ਕੁੜੀ ਨਾਲ, ਉਹਦੀ ਭੈਣ ਨਾਲ, ਮੁੰਡੇ ਜਿਨ੍ਹਾਂ ਨੇ ਮਾਰਿਆ ਉਹਦੀ ਭੈਣ ਨਾਲ ਗੱਲਬਾਤ ਸੀਗੀ ਤੇ ਮੁੰਡੇ ਨੂੰ ਵਿੱਚੋਂ ਤਾਂ ਦੱਸਿਆ ਨਹੀਂ ਵੀ ਤੈਨੂੰ ਉਹਨੂੰ ਉੱਥੇ ਦਰਿਆ ਤੇ ਸੱਦ ਕੇ ਪਹਿਲਾਂ ਸਾਰੇ ਦਿਨ ਬਲਾਚੌਰ ਰਹੇ ਆ ਦੋਵੇਂ ਮੁੰਡੇ। ਫਿਰ ਜਿਹੜਾ ਮੁੰਡੇ ਨੇ ਸੱਦਿਆ ਉਹਨੂੰ ਉੱਥੇ, ਜਿਹੜਾ ਦੂਜਾ ਮੁੰਡਾ ਸੀ ਉਹਨੂੰ ਜਿਹਨੇ ਖੂਨ ਵੀ ਇਹਨੂੰ ਮਾਰਿਆ, ਉਹ ਘਰੇ ਸੀਗਾ ਆਪਣੇ, ਉਹਨੂੰ ਵੀ ਕੋਲ ਸੱਦ ਕੇ ਪਤਾ ਨਹੀਂ ਕੀ ਠੰਡੇ 'ਚ ਕੀ ਕੁਛ ਪਿਆ ਕੀ ਕੁਛ ਨਹੀਂ, ਤੇ ਪਿਆ ਕੇ ਮੁੰਡੇ ਨੂੰ ਨਹਿਰ ਦੇ ਵਿੱਚ ਹੀ ਛਾਲ ਮਾਰ ਰਾਤ ਵੀ ਡਿੱਗ ਗਿਆ।
ਦਰਿਆ 'ਚ ਮਰਾਤੀ ਛਾਲ। ਸਗੋਂ 10 ਵਜੇ ਪੁਲਿਸ ਉੱਥੇ ਆਈ ਦਰਿਆ ਤੇ, ਅਸੀਂ ਉੱਥੇ ਪਾਗਲਾਂ ਵਾਂਗੂ ਖੜੇ ਬੱਚੇ ਨੂੰ ਲੱਭਣ ਡੇ ਆ। ਪੁਲਿਸ ਪਰਲੇ ਦਰਿਆ ਤੇ ਆਈ, ਉੱਥੇ ਹੀ ਖੜ ਕੇ ਉੱਥੇ ਹੀ ਲੋਕਾਂ ਨਾਲ ਗੱਲਾਂ ਕਰਕੇ ਚਲੇ ਗਏ। ਉਹਨੇ ਸਾਨੂੰ ਕੁਝ ਨਹੀਂ ਪੁੱਛਿਆ ਵੀ ਤੁਹਾਡਾ ਬੱਚਾ ਲੱਭ ਗਿਆ ਜਾਂ ਨਹੀਂ ਲੱਭ ਗਿਆ। ਸਗੋਂ ਮੈਡਮ ਕਹਿੰਦੀ ਮੈਂ ਉੱਤੋਂ ਆਉਂਦੀ ਆ ਜੀ, ਨਾਲ ਦਰਿਆ ਬੱਚਾ ਮਰਿਆ ਪਿਆ ਬੇੜੀ ਵਿੱਚ, ਅਸੀਂ ਲੱਭਦੇ ਪਿਆ ਜੀ। ਪੁਲਿਸ ਨੇ ਉਹਨਾਂ ਦਾ ਸਾਥ ਦਿੱਤਾ, ਸਾਡਾ ਸਾਥ ਕੋਈ ਨਹੀਂ। ਅੱਜ ਸਾਨੂੰ 5 ਦਿਨ ਹੋ ਗਏ ਰੋਲਦਿਆਂ ਨੂੰ। ਕਦੇ ਅਸੀਂ ਰੋਪੜ ਜਾਂਦੇ ਹਾਂ, ਕਦੇ ਅਸੀਂ ਬਲਾਚੌਰ ਜਾਂਦੇ ਹਾਂ, ਕਦੇ ਅਸੀਂ ਚੰਡੀਗੜ੍ਹ, ਸਾਨੂੰ ਕੋਈ ਨਹੀਂ ਸੁਣਦਾ। ਅੱਗੋਂ ਕਹਿੰਦੇ ਜੋ ਕਰਨਾ ਕਰ ਲਓ, ਪੁਲਿਸ ਕਾਰਵਾਈ ਕਰ, ਜੋ ਵੀ ਕਰਨੀ ਕਰ ਲਓ, ਅਸੀਂ ਨਹੀਂ ਪਰਚਾ ਕੱਟਣਾ। ਅੰਤ ਜੀ ਇਹੀ ਆ ਉਹਦੇ ਵਿਚਾਰੇ ਦੀਆਂ ਨਾ ਉਹ ਰੁਲੇ। ਪਰਸੋਂ 14 5 ਦਿਨ ਹੋ ਗਏ ਜੀ ਉੱਥੇ ਬਰਫ਼ ਚਲਾਇਆ ਪਿਆ ਜਵਾਕ, ਨਾ ਅਸੀਂ ਉਹਦਾ ਸੰਸਕਾਰ ਕਰ ਸਕਦੇ, ਨਾ ਕੋਈ ਸਾਨੂੰ ਪੁਲਿਸ ਦੇਣ ਡਿਆ ਕੁਛ, ਦੱਸਦੀ ਵੀ ਨਹੀਂ ਕੁਛ ਪਈ ਵੀ ਤੁਹਾਡਾ ਪਰਚਾ ਕੱਟ ਦੇ। ਸਗੋਂ ਅੱਗੇ ਕਹਿੰਦੇ ਕੁਛ ਨਹੀਂ, ਤੁਸੀਂ ਆਪਦਾ ਰਾਜੀਨਾਮਾ ਕਰ ਲਓ, ਬੱਚੇ ਦੇ ਤੁਸੀਂ ਉਹ ਕਰਵਾ ਦਿਓ, ਸੰਸਕਾਰ ਕਰਵਾ ਦਿਓ।
ਦੱਸਦੀ ਕਿ 6 ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਮਨਜਿੰਦਰ ਸਿੰਘ ਪਰਤਿਆ ਸੀ ਤੇ ਉਸ ਨੂੰ ਵਿਦੇਸ਼ ਤੋਂ ਆਏ ਹੋਏ 6 ਮਹੀਨੇ ਹੀ ਹੋਏ ਸਨ ਕਿ ਉਸ ਦੇ ਨਾਲ ਇਹ ਅਣਹੋਣੀ ਵਾਪਰ ਗਈ। ਦੱਸਦੀ ਕਿ ਨੌਜਵਾਨ ਮਨਜਿੰਦਰ ਸਿੰਘ ਅਜੇ ਕੁਆਰਾ ਸੀ ਤੇ ਆਪਣੇ ਪਿਤਾ ਦੇ ਨਾਲ ਖੇਤੀਬਾੜੀ ਦਾ ਕੰਮ ਸੰਭਾਲਦਾ ਸੀ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕੁਝ ਜਾਂਚ ਪੜਤਾਲ ਕੀਤੀ ਜਾ ਰਹੀ ਹੈ। jagbani ਟੀਵੀ ਦੇ ਲਈ ਮਾਛੀਵਾੜਾ ਤੋਂ ਗੁਰਦੀਪ ਸਿੰਘ ਤੱਕਰ ਦੀ ਰਿਪੋਰਟ।